ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਇੱਕ ਬੀਬੀ ਸੰਤ ਜੀ ਦੇ ਕੋਲ ਗਈ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਕਿ ਮੈਂ ਜੋ ਵੀ ਅਰਦਾਸ ਕਰਦੀ ਹਾਂ, ਪਰਮਾਤਮਾ ਮੇਰੀ ਸੁਣਦੇ ਹੀ ਨਹੀਂ ਤੇ ਮੇਰੇ ਕੋਲ ਇੰਨਾ ਸਮਾਂ ਵੀ ਨਹੀਂ ਹੈ, ਨਾ ਹੀ ਇੰਨੀ ਤਾਕਤ ਹੈ ਕਿ ਸਾਰੀ ਰਾਤ ਬੈਠ ਕੇ ਨਾਮ ਜਪ ਸਕਾਂ। ਕੋਈ ਐਸਾ ਤਰੀਕਾ ਦੱਸੋ ਮੇਰੀ ਪਰਮਾਤਮਾ ਅੱਗੇ ਅਰਦਾਸ ਪੂਰੀ ਹੋ ਜਾਵੇ। ਸੰਤ ਜੀ ਨੇ ਅੱਗੋਂ ਕਿਹਾ, ਬੀਬੀ, ਘਰ ਵਿੱਚ ਜੋ ਵੀ ਕੰਮ ਕਰੋ ਪਰਮਾਤਮਾ ਨੂੰ ਯਾਦ ਕਰਦੇ ਹੋਏ ਕਰੋ, ਪੂਰੀ ਸੱਚਾਈ ਦੇ ਨਾਲ, ਨਿਆਂ ਦੇ ਨਾਲ ਕਰੋ। ਜਦੋਂ ਵੀ ਕਿਸੇ ਨਾਲ ਗੱਲ ਕਰੋ, ਪਿਆਰ ਤੇ ਮਿੱਠੇ ਬੋਲਾਂ ਨਾਲ ਕਰਿਆ ਕਰੋ। ਤੇਰਾ ਇਹ ਵਤੀਰਾ ਵੀ ਇਬਾਦਤ ਦੇ ਵਾਂਗ ਕੰਮ ਕਰੇਗਾ। ਜਦੋਂ ਵੀ ਆਟਾ ਗੁੰਨਣ ਬੈਠੋ ਤਾਂ ਉਸ ਸਮੇਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਇੱਕ ਵਾਰ ਜ਼ਰੂਰ ਕਹੋ, ਹੇ ਪਰਮਾਤਮਾ, ਤੂੰ ਸਾਨੂੰ ਯਾਦ ਰੱਖਿਆ ਕਰ, ਮੇਰੇ ਤੱਕ ਰਿਜ਼ਕ ਪਹੁੰਚਾਉਂਦਾ ਰਿਹਾ ਕਰ, ਰਿਜ਼ਕ ਪਹੁੰਚਾਉਣ ਦੀ ਤਾਕਤ ਬਖਸ਼ੀ ਪਰਮਾਤਮਾ, ਹੁਣ ਮੇਰੀ ਅਰਦਾਸ ਨੂੰ ਪੂਰਾ ਕਰੀਂ। ਜਦੋਂ ਆਪਾਂ ਆਪਣੇ ਘਰਦਿਆਂ ਲਈ ਰੋਟੀ ਬਣਾਉਂਦੇ ਹਾਂ ਤੇ ਉਸ ਸਮੇਂ ਵਾਹਿਗੁਰੂ ਦਾ ਨਾਮ ਲੈ ਕੇ ਜੋ ਵੀ ਬਣਾਉਂਦੇ ਹਾਂ, ਪਰਮਾਤਮਾ ਉਸ ਨੂੰ ਫਿਰ ਹਮੇਸ਼ਾ ਕਬੂਲ ਕਰਦੇ ਹੀ ਕਰਦੇ ਨੇ। ਅੱਗੋਂ ਬੀਬੀ ਨੇ ਕਿਹਾ ਕਿ ਜ ਅੱਗੋਂ ਬੀਬੀ ਨੇ ਕਿਹਾ ਕਿ ਜ਼ਿੰਦਗੀ ਵਿੱਚ ਫਿਰ ਮੁਸ਼ਕਲਾਂ, ਪਰੇਸ਼ਾਨੀਆਂ ਇਹ ਆਪਣੇ ਕੋਲ ਕਿਉਂ ਆਉਂਦੀਆਂ ਨੇ, ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਤਾਂ ਸੰਤ ਜੀ ਨੇ ਕਿਹਾ ਕਿ ਘਰ ਵਿੱਚ ਰਿਜ਼ਕ ਦੀ ਤੰਗੀ ਅਚਾਨਕ ਆਉਣਾ, ਪੈਸਿਆਂ ਦੀ ਤੰਗੀ ਆ ਜਾਣਾ, ਜਾਂ ਫਿਰ ਆਪਣੇ ਘਰ ਕਿਸੇ ਨੇ ਰੋਗੀ ਹੋ ਜਾਣਾ, ਬਿਮਾਰੀਆਂ ਤੇ ਪੈਸਾ ਅਜਾਇਆਂ ਖਰਚ ਹੋਣਾ, ਇਹਦਾ ਸਭ ਤੋਂ ਵੱਡਾ ਕਾਰਨ ਆਪਣੇ ਘਰ ਦਾ ਜਿਹੜਾ ਰਿਜ਼ਕ ਹੈ ਨਾ, ਉਹੀ ਆਪਾਂ ਨੂੰ ਜਿਹੜਾ ਬਦਦੁਆਵਾਂ ਦੇਣਾ ਸ਼ੁਰੂ ਕਰ ਦਿੰਦਾ ਹੈ। ਬੀਬੀ ਕਹਿੰਦੀ, ਘਰ ਦਾ ਰਿਜ਼ਕ ਕਿਵੇਂ ਬਦਦੁਆਵਾਂ ਦਿੰਦਾ, ਉਹ ਕੀ? ਕਹਿੰਦੇ ਕਿ ਸੰਤ ਜੀ ਕਹਿੰਦੇ ਕਿ ਜਦੋਂ ਮਨੁੱਖ ਬਚੇ ਹੋਏ ਪ੍ਰਸ਼ਾਦੇ ਨੂੰ ਜ਼ਮੀਨ 'ਤੇ ਸੁੱਟ ਦਿੰਦਾ ਹੈ, ਉਸ ਦਾ ਅਨਾਦਰ ਕਰਦਾ ਹੈ, ਪੈਰਾਂ ਹੇਠ ਉਸ ਅਨਾਜ ਦਾ, ਉਸ ਅੰਨ ਦਾ ਅਨਾਦਰ ਹੁੰਦਾ ਹੈ, ਤਾਂ ਉਸ ਵਕਤ ਉਹ ਆਪਣੇ ਘਰ ਦਾ ਅੰਨ ਰਿਜ਼ਕ ਫਰਿਆਦ ਕਰਦਾ ਹੈ, ਹੇ ਪਰਮਾਤਮਾ, ਤੂੰ ਮੈਨੂੰ ਮਨੁੱਖ ਦੇ ਹਿੱਸੇ ਲਿਖ ਤਾਂ ਦਿੱਤਾ, ਪਰ ਇਹਨੇ ਮੇਰੀ ਕਦੀ ਕਦਰ ਨਹੀਂ ਕੀਤੀ। ਇਹ ਤਾਂ ਪੈਰਾਂ ਹੇਠਾਂ ਡਸਟਬੀਨ 'ਚ, ਕਿਤੇ ਕੂੜੇ ਦੇ ਵਿੱਚ, ਕਿਤੇ ਇੱਧਰ ਉੱਧਰ ਸੁੱਟ ਦਿੰਦੇ, ਤਾਂ ਮੇਰੀ ਬਿਲਕੁਲ ਵੀ ਨਹੀਂ ਕਦਰ ਕਰਦਾ। ਹੇ ਭਲੇ ਮੂਰਖ, ਹੇ ਭਲੇ ਪੁਰਖ, ਇਹ ਹਮੇਸ਼ਾ ਯਾਦ ਰੱਖ, ਜਦੋਂ ਵੀ ਰੋਟੀ ਬਣਾਓ, ਜੋ ਵੀ ਪਲੇਟ ਵਿੱਚ ਪਾਓ ਨਾ, ਜੂਠ ਕਦੇ ਨਾ ਛੱਡੋ। ਆਪਾਂ ਜਦੋਂ ਵੀ ਕਦੇ ਕਥਾ ਕੀਰਤਨ ਕੁਝ ਵੀ ਸਰਵਣ ਕਰਦੇ ਹਾਂ ਤਾਂ ਉੱਥੇ ਜ਼ਰੂਰ ਗੱਲ ਆਉਂਦੀ ਹੈ ਕਿ ਜਿਹੜੀ ਆਪਣੀ ਜੂਠ ਹੈ ਇਹ ਘਰ ਦੀ ਬਰਕਤ ਖਾ ਜਾਂਦੀ ਹੈ। ਸੰਤ ਫਕੀਰ ਹਮੇਸ਼ਾ ਦੱਸਦੇ ਨੇ, ਜੂਠ ਘਰ ਬਰਬਾਦ ਕਰ ਦਿੰਦੀ ਹੈ। ਓਨਾ ਹੀ ਖਾਣਾ ਪਾਓ ਜਿੰਨਾ ਤੁਸੀਂ ਖਾ ਸਕੋ। ਆਪਾਂ ਲੰਗਰ ਪ੍ਰਸ਼ਾਦਾ ਜਦੋਂ ਛਕਦੇ ਹਾਂ, ਉੱਥੇ ਬੈਠਦੇ ਹਾਂ, ਉਹ ਉੱਥੇ ਇਹੀ ਕਹਿੰਦੇ ਨੇ ਕਿ ਓਨਾ ਹੀ ਲਵੋ ਜਿੰਨੀ ਜ਼ਰੂਰਤ ਹੈ, ਕਿਉਂਕਿ ਉਹ ਜੂਠ ਜਿਹੜੀ ਉਹ ਕਦੀ ਆਪਣੇ ਅੱਗਾ ਨਹੀਂ ਵਧਣ ਦਿੰਦੀ। ਕੋਈ ਚੀਜ਼ਾਂ ਪੈਰਾਂ ਹੇਠ ਰੋੜ ਦਿੰਦੇ ਆ, ਉਹਨਾਂ ਨੂੰ ਮਤਲਬ ਖਰਾਬ ਕਰਦੇ ਆ। ਜਿੱਦਾਂ ਕਿ ਰੋਟੀ ਹਮੇਸ਼ਾ ਜਦੋਂ ਆਪਾਂ ਪੈਰਾਂ ਹੇਠ ਕੋਈ ਰਿਜ਼ਕ, ਕੋਈ ਵੀ ਚੀਜ਼ ਪੈਰਾਂ ਹੇਠ ਲਤਾੜਦੇ ਹਾਂ ਤਾਂ ਹਮੇਸ਼ਾ ਆਪਾਂ ਨੂੰ ਬਦਦੁਆਵਾਂ ਦਿੰਦੀ ਹੈ। ਜੇਕਰ ਰੋਟੀ ਦਾ ਟੁਕੜਾ ਕਿਸੇ ਚੀਜ਼ ਦਾ ਜੋ ਵੀ ਮੂੰਹ 'ਚ ਸਾਡੇ ਪੈਣਾ ਹੁੰਦਾ, ਉਹ ਪੈਰਾਂ ਥੱਲੇ ਰੁਲ ਰਿਹਾ ਹੈ। ਖਾਣ ਵਾਲੀ ਚੀਜ਼ ਕੋਈ ਵੀ ਜਿਹੜੀ ਪੈਰਾਂ ਥੱਲੇ ਜ਼ਮੀਨ ਤੋਂ ਉੱਦਾਂ ਹੀ ਰੁਲ ਰਹੀ ਹੈ, ਉਸ ਨੂੰ ਚੁੱਕ ਦੇਵੋ, ਕਿਸੇ ਥਾਂ 'ਤੇ ਰੱਖੋ ਜਿੱਥੇ ਉਹ ਪੈਰਾਂ ਹੇਠ ਨਾ ਆਵੇ। ਦੂਜੀ ਗੱਲ ਤਾਂ ਇਹ ਧਿਆਨ ਰੱਖੋ, ਜਿੱਥੇ ਚਿੜੀਆਂ, ਕਾਂ, ਪਰਿੰਦੇ ਉੱਡ ਕੇ ਆਉਣ ਤਾਂ ਉਸ ਥਾਂ 'ਤੇ ਆ ਕੇ ਆਰਾਮ ਨਾਲ ਬੈਠ ਕੇ ਖਾ ਸਕਣ, ਇਹੋ ਜਿਹੀ ਜਗ੍ਹਾ 'ਤੇ ਉਹ ਰੱਖੋ। ਇਸ ਤਰ੍ਹਾਂ ਉਹੀ ਰਿਜ਼ਕ ਜਿਹਦਾ ਢਿੱਡ ਭਰੇਗਾ ਅਤੇ ਉਹੀ ਤੁਹਾਨੂੰ ਦੁਆਵਾਂ ਦੇਵੇਗਾ। ਕਿਸੇ ਦਾ ਢਿੱਡ ਜੋ ਭਰਦਾ, ਉਸ ਦੀ ਅਰਦਾਸ ਪਰਮਾਤਮਾ ਹਮੇਸ਼ਾ ਕਬੂਲ ਕਰਦੇ ਨੇ। ਸੰਗਤ ਜੀ, ਆਪਾਂ ਜਦੋਂ ਵੀ ਕਿਸੇ ਨੂੰ ਕੁਝ ਦਿੰਦੇ ਹਾਂ ਤਾਂ ਬਦਲੇ ਵਿੱਚ ਉਹ ਅਸੀਸਾਂ ਦਿੰਦਾ ਅਤੇ ਉਹ ਅਸੀਸਾਂ 'ਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਤਮਾਮ ਜ਼ਿੰਦਗੀ ਦੀਆਂ ਮੁਸ਼ਕਲਾਂ ਅਤੇ ਪਰੇਸ਼ਾਨੀਆਂ ਦੂਰ ਕਰ ਦਿੰਦਾ ਹੈ। ਐਵੇਂ ਹੀ ਇੱਕ ਮਨੁੱਖ ਰਾਤ ਦੀ ਬਚੀ ਹੋਈ ਰੋਟੀ ਘਰ ਬਾਹਰ ਸੁੱਟ ਰਿਹਾ ਸੀ। ਅੱਗੋਂ ਇੱਕ ਸੰਤ ਫਕੀਰ ਆਉਂਦੇ ਨੇ ਅਤੇ ਜਦੋਂ ਉਹਨਾਂ ਦੇਖਿਆ ਕਿ ਇੱਕ ਮਨੁੱਖ ਰਾਤ ਦੀਆਂ ਬਚੀਆਂ ਹੋਈਆਂ ਬਹੀਆਂ ਰੋਟੀਆਂ ਘਰ ਦੇ ਬੂਹੇ ਅੱਗੇ ਖੜ੍ਹ ਕੇ ਬਾਹਰ ਨੂੰ ਸੁੱਟ ਰਿਹਾ, ਤਾਂ ਸੰਤ ਜੀ ਜਦੋਂ ਦੇਖਿਆ ਤੇ ਉਹਦੇ ਕੋਲ ਆ ਗਏ ਤੇ ਉਸਦੇ ਕੋਲ ਆ ਕੇ ਕਿਹਾ ਕਿ ਉਹ ਭਲੇ ਪੁਰਖਾ, ਤੂੰ ਕੀ ਕਰਦਾ ਹੈ? ਤੈਨੂੰ ਪਤਾ ਪਰਮਾਤਮਾ ਨੇ ਦਾਣੇ ਦਾਣੇ 'ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ। ਰਾਤ ਦੀ ਬਚੀ ਹੋਈ ਰੋਟੀ ਬਰਕਤ ਆਉਂਦੀ ਹੈ, ਬਰਕਤ ਲੈ ਕੇ ਆਉਂਦੀ ਹੈ, ਰੋਗਾਂ ਤੋਂ ਬਚਾਉਂਦੀ ਹੈ। ਮਨੁੱਖ ਨੇ ਕਿਹਾ ਕਿ ਉਹ ਕਿਵੇਂ? ਜਦੋਂ ਮਨੁੱਖ ਆਪਣੇ ਸਾਹਮਣੇ ਕੋਈ ਖਾਣ ਲਈ ਕੋਈ ਚੀਜ਼ ਰੱਖਦਾ ਤੇ ਰੋਟੀ ਰੱਖਦਾ ਤਾਂ ਰੋਟੀ ਫਰਿਆਦ ਕਰਦੀ ਹੈ, ਇਸ ਨਾਲ ਇਹ ਆਪਣਾ ਤੇ ਕਿਸੇ ਦਾ ਢਿੱਡ ਭਰੇ, ਫਿਰ ਇੱਥੇ ਅੰਨ ਤੇ ਧਨ ਦੇ ਢੇਰ ਲੱਗੇ ਰਹਿਣਗੇ। ਜਦੋਂ ਤੁਸੀਂ ਰੋਟੀ ਖਾਂਦੇ ਨਹੀਂ, ਕੁਝ ਰੋਟੀਆਂ ਆਪਣੇ ਘਰ ਐਵੇਂ ਦੀਆਂ ਹੁੰਦੀਆਂ ਨੇ, ਆਪਾਂ ਪਕਾ ਕੇ ਰੱਖ ਲਈਆਂ, ਥੋੜ੍ਹੀਆਂ ਖਾਧੀਆਂ, ਥੋੜ੍ਹੀਆਂ ਬਚ ਗਈਆਂ, ਉਹਨਾਂ ਨੂੰ ਐਵੇਂ ਹੀ ਰੱਖ ਦਿੰਦੇ ਹਾਂ ਤਾਂ ਰੋਟੀ ਫਰਿਆਦ ਕਰਦੀ ਹੈ, ਪਰਮਾਤਮਾ ਤੂੰ ਮੈਨੂੰ ਇਹਦੇ ਹਿੱਸੇ ਤਾਂ ਲਿਖ ਦਿੱਤਾ, ਪਰ ਇਹਨੇ ਤਾਂ ਮੈਨੂੰ ਠੁਕਰਾ ਦਿੱਤਾ ਹੈ ਤੇ ਇਹਨੇ ਆਪਣਾ ਢਿੱਡ ਤਾਂ ਭਰ ਲਿਆ ਤੇ ਕਿਸੇ ਦਾ ਭਰਿਆ ਨਹੀਂ। ਤੇਰੀ ਬਣਾਈ ਖਲਕਤ ਦਾ ਵੀ ਇਸ ਦੇ ਨਾਲ ਢਿੱਡ ਨਹੀਂ ਭਰਿਆ, ਇਹਨੇ ਤਾਂ ਇੱਥੇ ਹੀ ਰੱਖੀਆਂ ਨੇ। ਤਾਂ ਪਰਮਾਤਮਾ ਉਸ ਰੋਟੀ ਦੀ ਜਿਹੜੀ ਫਰਿਆਦ ਹੁੰਦੀ ਹੈ, ਕਹਿੰਦੇ ਉਹਨੂੰ ਕਈ ਗੁਣਾਂ ਦੇ ਨਾਲ ਭਰ ਦਿੰਦਾ ਹੈ। ਉਹ ਕਈ ਜਿਹੜੇ ਐਵੇਂ ਰਾਜ ਲੁਕਾ ਕੇ ਰੱਖ ਦਿੰਦਾ ਹੈ, ਉਸ 'ਚ ਕਈ ਫਾਇਦੇ ਪਾ ਕੇ ਰੱਖ ਦਿੰਦਾ ਹੈ। ਫਿਰ ਕਹਿੰਦੇ ਜੋ ਵੀ ਸਵੇਰੇ ਉੱਠ ਕੇ ਉਹ ਰੋਟੀ ਖਾਂਦਾ, ਉਹ ਰੋਗਾਂ ਤੋਂ, ਬਿਮਾਰੀਆਂ ਤੋਂ ਬਚ ਜਾਂਦਾ। ਨਾਲ ਦੀ ਨਾਲ ਉਸ ਘਰ ਬਰਕਤ ਦੇ ਢੇਰ ਲੱਗ ਜਾਂਦੇ ਨੇ। ਇੱਕ ਸਮਾਂ ਐਵੇਂ ਦਾ ਵੀ ਸੀ ਕਿ ਜਦੋਂ ਮਨੁੱਖ ਦੀ ਭਾਵੇਂ ਕਿੰਨੀ ਮਰਜ਼ੀ ਉਮਰ ਹੋਵੇ, ਉਹ ਕਦੇ ਕਮਜ਼ੋਰ ਨਹੀਂ ਸੀ ਹੁੰਦਾ, ਭਾਵੇਂ ਉਹਦੀ ਜਿੰਨੀ ਵੀ ਭਾਵੇਂ ਬੁਢਾਪੇ ਵਾਲੀ ਉਮਰ ਵੀ ਕਿਉਂ ਨਾ ਹੋਵੇ। ਉਸ ਸਮੇਂ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਵਾਲਾ ਹਮੇਸ਼ਾ ਬਹੀ ਰੋਟੀ ਦੀ ਵਰਤੋਂ ਕਰਦਾ ਸੀ। ਉਹ ਆਦਮੀ ਜੋ ਵੀ ਉਹਨੂੰ ਪਰਮਾਤਮਾ ਨੇ ਚੀਜ਼ਾਂ ਦਿੱਤੀਆਂ, ਸਿਆਣੇ ਉਹਨਾਂ ਦਾ ਸ਼ੁਕਰਾਨਾ ਕਰਦੇ ਸੀ, ਕਿਸੇ ਚੀਜ਼ ਦਾ ਅਨਾਦਰ ਨਹੀਂ ਸੀ ਕਰਦਾ। ਅੱਜ ਦੇ ਸਮੇਂ ਹਰ ਮਨੁੱਖ ਕੋਈ ਨਾ ਕੋਈ ਰੋਗ ਤੇ ਕੋਈ ਨਾ ਕੋਈ ਬਿਮਾਰੀ ਦੇ ਨਾਲ ਕਮਜ਼ੋਰ ਹੋਇਆ ਪਿਆ। ਬਿਮਾਰੀਆਂ ਨੇ ਆਪਾਂ ਨੂੰ ਘੇਰਿਆ ਹੋਇਆ ਹੈ। ਇਸ ਦਾ ਸਭ ਤੋਂ ਵੱਡਾ ਰਾਮਬਾਣ ਇਲਾਜ ਹੈ, ਇਸ ਨੂੰ ਡਾਕਟਰ ਵੀ ਹੁਣ ਸਲਾਹ ਦਿੰਦੇ ਨੇ। ਜੇਕਰ ਸਵੇਰੇ ਉੱਠ ਕੇ ਤੁਸੀਂ ਬਹੀ ਰੋਟੀ ਨੂੰ ਹਲਕਾ ਜਿਹਾ ਗਰਮ ਕਰਕੇ ਖਾਂਦੇ ਹੋ, ਇਸ ਤਰ੍ਹਾਂ ਖਾਣ ਨਾਲ ਤੁਹਾਡੀ ਸਿਹਤ ਜਿਹੜੀ ਹੈ ਉਹ ਬੜੀ ਸ਼ਾਨਦਾਰ ਹੋ ਜਾਵੇਗੀ। ਤੁਸੀਂ ਜਵਾਨ ਵੀ ਨਜ਼ਰ ਆਉਣ ਲੱਗ ਜਾਓਗੇ। ਜਿੰਨੀ ਤੁਹਾਡੀ ਕਮਜ਼ੋਰੀ ਹੈ ਇਹ ਆਪੇ ਦੂਰ ਹੋ ਜਾਵੇਗੀ। ਸਭ ਰੋਗਾਂ ਦੀ ਬਹੀ ਰੋਟੀ ਇਹ ਇੱਕ ਇਲਾਜ ਹੈ। ਸਵੇਰ ਦੀ ਜਦੋਂ ਖੁਰਾਕ ਲੈਂਦੇ ਹੋ ਤਾਂ ਆਪਾਂ ਜਦੋਂ ਖਾਂਦੇ ਹਾਂ ਰਾਤ ਦੀ ਬਚੀ ਹੋਈ ਰੋਟੀ ਦੇ ਨਾਲ ਦੁੱਧ ਦਾ ਗਿਲਾਸ, ਇੰਨੀ ਸ਼ੂਗਰ, ਬੀਪੀ ਦੋਵੇਂ ਚੀਜ਼ਾਂ ਤੁਹਾਡੇ ਵੱਸ 'ਚ ਆ ਜਾਣਗੀਆਂ। ਜਿਹੜੇ ਕਹਿੰਦੇ ਹਨ ਕਿ ਵਜ਼ਨ ਵਜ਼ਨ ਵੱਧ ਗਿਆ, ਵਜ਼ਨ ਵਧਾ, ਉਹ ਇਸ ਤਰ੍ਹਾਂ ਦੇਖੋ ਕਿ ਤੁਹਾਡਾ ਵਜ਼ਨ ਵੀ ਘਟਣਾ ਸ਼ੁਰੂ ਹੋ ਜਾਵੇਗਾ। ਜਿਹੜੇ ਆਪਣੇ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਹੈ ਉਹ ਵੀ ਠੀਕ ਹੋ ਜਾਵੇਗੀ। ਜਿਹੜੇ ਲੋਕ ਕਬਜ਼ ਤੋਂ ਪਰੇਸ਼ਾਨ ਨੇ ਉਹਨਾਂ ਨੂੰ ਦੁੱਧ ਤੇ ਬਹੀ ਰੋਟੀ ਦੀ ਵਰਤੋਂ ਕਰਨੀ ਚਾਹੀਦੀ ਹੈ। ਸਾਦਗੀ ਨੂੰ ਅਪਣਾਓ ਤੇ ਬਹੀ ਰੋਟੀ ਨੂੰ ਤੇ ਬਹੀ ਰੋਟੀ ਨੂੰ ਅਪਣਾਓ। ਜ਼ਿੰਦਗੀ ਦੇ ਅੱਧੇ ਦੁੱਖ ਤਾਂ ਖਤਮ ਹੋ ਜਾਣਗੇ। ਆਪਣੇ ਵੱਡੇ ਵਡੇਰਿਆਂ ਨੇ ਤਾਂ ਆਪਾਂ ਨੂੰ ਬੜੀਆਂ ਸੋਹਣੀਆਂ ਚੀਜ਼ਾਂ ਦਿੱਤੀਆਂ ਸਨ, ਸਮਝਾਈਆਂ ਵੀ ਸਨ, ਪਰ ਆਪਾਂ ਨਾਲ ਪਰ ਆਪਾਂ ਨਾਲ ਸਮੇਂ ਰਹਿੰਦੇ ਚੀਜ਼ਾਂ ਦੀ ਕਦਰ ਨਹੀਂ ਕਰਨੀ, ਅਸੀਂ ਕਦਰ ਕਰਨੀ ਛੱਡ ਦਿੱਤੀ ਹੈ। ਸਿਆਣੇ ਕਹਿੰਦੇ ਸੀ ਕਿ ਥਾਲੀ 'ਚ ਜੂਠ ਨਾ ਛੱਡੋ, ਘਰ ਦੀ ਬਰਕਤ ਖਾ ਜਾਂਦੀ ਹੈ। ਕਹਿੰਦੇ ਜਦੋਂ ਪ੍ਰਸ਼ਾਦਾ ਬਣਾਓ ਸਿਰ ਢੱਕ ਕੇ ਬਣਾਓ, ਭਾਵੇਂ ਬੀਬੀਆਂ ਬਣਾਉਣ ਭਾਵੇਂ ਪੁਰਖ ਬਣਾਉਣ। ਉਸ ਸਮੇਂ ਪਰਮਾਤਮਾ ਦਾ ਨਾਮ ਲਵੋ। ਪ੍ਰਸ਼ਾਦਾ ਬਣਾਉਂਦੇ ਸਮੇਂ ਪਰਮਾਤਮਾ ਤੂੰ ਰਿਜ਼ਕ ਦਿੱਤਾ, ਰਿਜ਼ਕ ਬਣਾਉਣ ਦੀ ਤਾਕਤ ਵੀ ਦਿੱਤੀ। ਹੁਣ ਪਰਮਾਤਮਾ ਜਿਹੜਾ ਖਾਵੇ ਉਹ ਹਮੇਸ਼ਾ ਤੇਰੇ ਨਾਲ ਜੁੜੇ ਤੇ ਸਰੀਰ ਤੰਦਰੁਸਤ ਰਹੇ। ਤੇ ਪਰਮਾਤਮਾ ਜਿੱਥੇ ਜਾ ਕੁਝ ਦਿੱਤਾ, ਜਿੱਥੇ ਜਿੱਥੇ ਆ ਕੁਝ ਦਿੱਤਾ ਉੱਥੇ ਬਾਕੀ ਅਰਦਾਸਾਂ ਨੂੰ ਪੂਰਾ ਕਰ ਦਿੰਦਾ। ਫਿਰ ਖਾਣ ਲੱਗਿਆਂ ਵੀ ਜੂਠ ਨਾ ਛੱਡੋ ਤੇ ਪਰਮਾਤਮਾ ਦਾ ਨਾਮ ਲਵੋ। ਹਮੇਸ਼ਾ ਜੋ ਵੀ ਘਰ ਦਾ ਰਿਜ਼ਕ ਹੈ ਉਸ ਦਾ ਇੱਜ਼ਤ ਤੇ ਸਤਿਕਾਰ ਕਰਨਾ ਆਰੰਭ ਕਰ ਦਿਓ। ਤੁਹਾਡੇ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।